ਭੀੜਾ ਹਮੇਸ਼ਾ ਤਮਾਸ਼ਾ ਦੇਖਣ ਆਉਂਦੀਆਂ ਨੇ ਲੜਨ ਤਾਂ ਜਾਗ ਦੇ ਸਿਰਾਂ ਲਈ ਆਉਂਦੇ ਸੋ ਘਰਾਂਉਣ ਦੀ ਲੋੜ ਨਹੀਂ ਇੰਨੇ ਹੀ ਬਹੁਤ ਆ ਅੱਜ ਹੀ ਇਥੋਂ ਸੀਆਈਡੀ ਦੀ ਇੰਟੈਲੀਜੈਂਸ ਰਿਪੋਰਟ ਜਾਣੀ ਹੈ ਅੱਜ ਇਹਨਾਂ ਦੇ ਫਿਕਰ ਖੜਾ ਹੋਣਾ ਵੀ ਮੁਕਸਬ ਦੇ ਵਿੱਚ 80 ਬੰਦੇ ਜੇ 100 ਬੰਦਾ ਇਕੱਠਾ ਹੋ ਗਿਆ ਬਹੁਤ ਆ ਸੋ ਮੈਂ ਤੁਹਾਡਾ ਇੱਥੇ ਪਹੁੰਚਣ ਦੇ ਤਹਿਤ ਬਹੁਤ ਧੰਨਵਾਦ ਕਰਦਾ ਦੂਜੀ ਗੱਲ ਪਾਣੀ ਦੀ ਆ ਜਿਹੜੇ ਮੁੱਦੇ ਨੂੰ ਆਪਾਂ ਲੈ ਕੇ ਇਕੱਠੇ ਹੋਏ ਆਂ ਖਾਸ ਤੌਰ ਤੇ ਜੇ ਦੇਖਿਆ ਜਾਵੇ ਤਾਂ ਸਭ ਤੋਂ ਜ਼ਿਆਦੇ ਜਿਹੜੇ ਪੀੜਤ ਜ਼ਿਲ੍ਹੇ ਨੇ ਜਪਿੰਡ ਨੇ ਉਹ ਮੁਕਸਰਾ ਫਰੀਦਕੋਟ ਹੈ ਫਰੋਈਪੁਰਾ ਫਵੋਰਾ ਫਾਜ਼ਿਲਕਾ ਇਹ ਜ਼ਿਲ੍ਹੇ ਜ਼ਿਆਦੇ ਪੀੜਤ ਨੇ ਜਿਵੇਂ ਹੁਣੇ ਕਿਸੇ ਗੱਲ ਆਈ ਵਧਾਈ ਪਿੰਡ ਦੀ ਜਾਂ ਉਹਦੇ ਨਾਲ ਨਾਲ ਪਿੰਡਾਂ ਦਾ ਜ਼ਿਕਰ ਹੋਇਆ ਸਰਪੰਚ ਸਾਹਿਬ ਨੇ ਦੱਸਿਆ ਕਿ ਸਾਡੇ ਪਿੰਡ ਦੇ ਵਿੱਚ ਉਸ ਜ਼ਹਿਰੀਲੇ ਪਾਣੀ ਦੀ ਘੈਂ ਚੜਨ ਦੇ ਨਾਲ ਦੋ ਜਣਾਂ ਦੀ ਮੌਤ ਹੋ ਗਈ ਤੁਸੀਂ ਇਹ ਦੇਖੋ ਵੀ ਉਹ ਘੈਂ ਚੜਨ ਨਾਲ ਮੌਤ ਹੋ ਰਹੀ ਆ ਤੇ ਦੂਜੇ ਪਾਸੇ ਗੌਸਪੁਰਾ ਪਿੰਡ ਹੈ ਜਿਹੜਾ ਬੁੱਡੇ ਦਰਿਆ ਦੇ ਉੱਤੇ ਹੈ ਉੱਥੇ ਕਿਸੇ ਫੈਕਟਰੀ ਨੂੰ ਲੱਗਿਆ ਹੋਇਆ ਦਰਵਾਜ਼ਾ ਲੋਹੇ ਦਾ ਲੋਹੇ ਦੇ ਛੇ ਸੂਤ ਦੇ ਸਰੀਏ ਲੱਗੇ ਹੋਏ ਆ ਉਹ ਗਾਲ ਤੇ ਉਹ ਪਾਣੀ ਨਹੀਂ ਗਾਲੇ ਉੱਥੇ ਇੱਕ ਸਕਿਉਰਿਟੀ ਗਾਰਡ ਖੜਾ ਅਸੀਂ ਉੱਥੇ ਗਏ ਉਹਨੇ ਮੈਨੂੰ ਬੁਲਾ ਲਿਆ ਜਿਉ ਅਸੀਂ ਖੜੇ ਗੱਲਾਂ ਕਰਦੇ ਸੀ ਵੀ ਆਹ ਬੁੱਢਾ ਦਰਿਆ ਮਾਰ ਰਿਹਾ ਲੋਕਾਂ ਨੂੰ ਉਹ ਕਹਿੰਦਾ ਮੈਂ 15 ਸਾਲ ਤੋਂ ਇੱਥੇ ਸਕਿਉਰਿਟੀ ਗਾਰਡ ਲੱਗਿਆ ਵਾਂ ਆ ਜਿਹੜਾ ਇੱਥੇ ਜੰਗਲੇ ਦਾ ਆਹ ਲੋਹੇ ਦਾ ਜਿਹੜਾ ਲੱਗਿਆ ਹੋਇਆ ਗੇਟ ਦਾ ਦਰਵਾਜ਼ਾ ਥੱਲੋਂ ਗੜਿਆ ਖੜਾ ਮੈਂ ਕਿ ਹਾਂ ਗੜ ਗਿਆ ਕਹਿੰਦਾ ਇਸ ਕਰਕੇ ਗੜਿਆ ਜੇ ਇਧਰੋਂ ਪੂਰੇ ਦੀ ਹਵਾ ਵਗਦੀ ਆ ਨਾ ਤੇ ਜਿਹੜਾ ਕੈਮੀਕਲ ਆ ਬੁੱਢੇ ਦਰਿਆ ਦੇ ਵਿੱਚੋਂ ਜ਼ਹਿਰ ਆ ਉਹ ਜਿਹੜੇ ਪੈਂਦੀ ਆ ਨੇ ਉਹਨੇ ਇਹ ਗਾਲਿਆ ਤੇ ਹੁਣ ਇਥੋਂ ਹਿਸਾਬ ਲਾ ਲਓ ਵੀ ਉਹ ਪਾਣੀ ਅਸੀਂ ਪੀ ਰਹੇ ਆ ਤੇ ਸਾਡੇ ਸਰੀਰਾਂ ਨੂੰ ਕਿਵੇਂ ਛੱਡੂਗਾ ਜੋ ਲੋਹੇ ਨੂੰ ਗਾਲ ਸਕਦਾ ਹੈ ਲੋਹੇ ਨੂੰ ਖਤਮ ਕਰ ਸਕਦਾ ਹੈ ਜਿਉ ਪਾਣੀ ਦੀ ਗੈਰ ਚੜ੍ਹ ਨਾਲ ਦੋ ਜਣੇ ਦੀ ਮੌਤ ਹੋ ਗਈ ਤਾਂ ਅਸੀਂ ਤਾਂ ਉਹ ਪਾਣੀ ਅੱਜ ਤੇ ਨਹੀਂ ਇਸ ਲਈ 40 ਸਾਲ ਤੋਂ ਪੀ ਰਹੇ ਹਾਂ ਇਹ ਅੱਜ ਤਾਂ ਨਹੀਂ ਕਹਿ ਰਿਹਾ ਤੇ 40 ਸਾਲ ਤੋਂ ਪਾਣੀ ਲਗਾਤਾਰ ਚਿੰਨੀਆਂ ਡਾਇੰਗ ਫੈਕਟਰੀਆਂ ਨੇ ਉਹਨਾਂ ਦਾ ਪਾਣੀ ਪੈ ਰਿਹਾ ਅਸੀਂ 17 ਤੋਂ ਲੈ ਕੇ ਇਹ ਲੜਾਈ ਲੜ ਰਹੇ ਹਾਂ 17 ਤੋਂ ਲੈ ਕੇ ਲਗਾਤਾਰ ਉੱਥੇ ਅਸੀਂ ਸਮੇਂ-ਸਮੇਂ ਤੇ ਜਾ ਕੇ ਰੋਲਾ ਵੀ ਪਾਇਆ ਜਿਹੜੇ ਅੱਜ ਮੌਜੂਦਾ ਸਰਕਾਰ 'ਚ ਬੈਠੇ ਨੇ ਕੁਲਤਾਰ ਸੰਧਵਾ ਜੀ ਸਾਡੇ ਨਾਲ ਹੁੰਦੇ ਸੀ ਭਵੰਤ ਮਾਨ ਜੀ ਸਾਡੇ ਨਾਲ ਹੁੰਦੇ ਸੀ ਆ ਬੀਬੀ ਜੀ ਅਨਮੋਲ ਗਗਨਮਾਨ ਉੱਥੇ ਆਉਂਦੀ ਰਹੀ ਆ ਇਹ ਸਾਰੇ ਉੱਥੇ ਆਉਂਦੇ ਰਹੇ ਆ ਮੀਤਿਹਰ ਵਰਗੇ ਜੀ ਚੀਮੇ ਵਰਗੇ ਜੀ ਵੀ ਆਹ ਦੇਖੋ ਜੀ ਲੋਕਾਂ ਨੂੰ ਜ਼ਹਿਰ ਪਿਆਇਆ ਜਾ ਰਿਹਾ ਹੁਣ ਸਰਕਾਰ ਇਹਨਾਂ ਦੀ ਹੈ ਇਸ ਮਸਲੇ ਨੂੰ ਲੈ ਕੇ 3 ਮਹੀਨੇ ਹੋਏ ਸੀ ਸਰਕਾਰ ਬਣੀ ਨੂੰ ਅਸੀਂ ਇੱਕ ਬਫਦ ਲੈ ਕੇ ਮਿਲੇ ਸੀਗੇ ਪੰਜਾਬ ਦੇ ਮੁੱਖ ਮੰਤਰੀ ਨੂੰ ਉਹਦੇ ਦਰਮਿਆਨ ਪਹਿਲਾ ਮੁੱਦਾ ਇਹ ਰੱਖਿਆ ਸੀ ਮਹਾਬਾਲ ਜੀ ਤੁਸੀਂ ਜਾਣਦੇ ਰਹੇ ਹੋ ਸਾਡੇ ਨਾਲ ਬੁੱਡੇ ਦਰਿਆ ਦੇ ਉੱਤੇ ਉਹ ਜ਼ਹਿਰ ਜਿਹੜੀ ਸਾਡੇ ਲੋਕਾਂ ਨੂੰ ਕੈਂਸਰ ਕਾਲੇ ਪੀੜੇ ਸ਼ੂਗਰ ਦੀ ਵੀ ਮੰਦ ਬੁੱਧੀ ਬੱਚੇ ਪੈਦਾ ਹੋ ਰਹੇ ਨੇ ਚਮੜੀ ਦੇ ਰੋਗ ਹੱਡੀਆਂ ਦੇ ਰੋਗ ਆ ਧਰਾਂਗ ਵਾਲਾ ਪਿੰਡ ਅਸੀਂ ਜਾ ਕੇ ਆਏ ਆ ਬੁਰਾ ਹਾਲ ਹੈ 사ਲਾ ਹੂਰ ਫਾਲਕਾਰੀ ਧਰਤੀ ਨੂੰ ਵੀ ਕੈਨਸਲ ਹੋ ਗਿਆ ਉਹ ਰੋਕਿਆ ਜਾਵੇ ਤਾਂ ਮੁੱਖ ਮੰਤਰੀ ਸਾਹਿਬ ਦੇ ਕੋਲੇ ਪੈਨ ਸੀ ਇੱਕ ਕਾਗਜ਼ ਸੀ ਲਿਖ ਲਈ ਮੇਰੀ ਗੱਲ ਕਹਿੰਦੇ ਰੱਖੇ ਮੈਨੂੰ ਪਤਾ ਹਾਂ ਮੈਂ ਤੁਹਾਡੇ ਨਾਲ ਉਥੇ ਜਾਂਦਾ ਰਹਿਆ ਆਂ ਪਰ ਅਜੋਨਾਂ ਗੱਲਾਂ ਨੂੰ ਦੋ ਸਾਲ ਤੋਂ ਤੇਰਾ ਸਮਾਂ ਹੋ ਗਿਆ ਉਹ ਫੈਕਟਰੀਆਂ ਦਾ ਪਾਣੀ ਕਿਉਂ ਨਹੀਂ ਰੁਕਣਾ ਸਤਕਾਰਯੋਗ ਸਰਸ਼ੀਅਤ ਨੇ ਅਸੀਂ ਮਾੜਾ ਨਹੀਂ ਬੋਲਣਾ ਚਾਹੁੰਦੇ ਬਲਵੀਰ ਸਿੰਘ ਸੀਚਿਆ ਲੰਮੇ ਸਮੇਂ ਤੋਂ ਰਲ ਆ ਪਾਉਂਦੇ ਆ ਧਰਤੀ ਹਵਾ ਪਾਣੀ ਨੂੰ ਬਚਾਉਣ ਦੀ ਗੱਲ ਕਰਦੇ ਆ ਪਿੱਛੇ ਜੇ ਮੈਂ ਦੇਖ ਰਿਹਾ ਸੀ ਉਹਨਾਂ ਨੇ ਬੁੱਢੇ ਦਰਿਆ ਦੇ ਉੱਤੇ ਨਾਲ-ਨਾਲ ਰੁੱਖ ਲਾਏ ਆ ਬੂਟੇ ਲਾਏ ਆ ਬੁੱਢੇ ਦਰਿਆ ਦੇ ਆਸੇ ਪਾਸੇ ਅਸੀਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਉਹ ਐਮਪੀ ਨੇ ਰਾਜ ਸਭਾ ਦੇ ਮੈਂਬਰ ਨੇ ਉਹ ਆਵਾਜ਼ ਉਹਨਾਂ ਨੇ ਕਿਉਂ ਨਹੀਂ ਉਠਾਈ ਜਾ ਕੇ ਕਿਉਂ ਉਹਨਾਂ ਨੂੰ ਬੁੱਢਾ ਜ਼ਿਆਦਾ ਨਹੀਂ ਦਿਖਦਾ ਕਿਉਂ ਜ਼ਹਿਰ ਦੀ ਪੈਣਦੀ ਦਿਖਦੀ ਬਈ ਕਿ ਕੱਲਾ ਕੁਰਸੀ ਤੱਕ ਪਹੁੰਚਣਾ ਹੀ ਲੜਾਈ ਲੜੀ ਜਾਂਦੀ ਹੈ ਜਦੋਂ ਪਹੁੰਚ ਗਿਆ ਅਸਰ ਪੈ ਗਿਆ ਫਿਰ ਲੋਕ ਵੀ ਭੁੱਲ ਜਾਂਦੇ ਨੇ ਬੁੱਢੇ ਦਰਿਆਵ ਵੀ ਭੁੱਲ ਜਾਂਦੇ ਨੇ ਸਤਲੋਜ ਵੀ ਭੁੱਲ ਜਾਂਦੇ ਨੇ ਸੋਡੇ ਇਲਾਕੇ ਦਾ ਰਾਜਾ ਬੜੰਗਾ ਜਿੱਦਲਵਾਇਤ ਐਮਐਲਏ ਬਣਦਾ ਹਰ ਵਾਰੀ ਹਰ ਵਾਰੀ ਡਰਾਮਾ ਹੁੰਦਾ ਨਾ ਮੈਂ ਕਦੇ ਕਹਿੰਦਾ ਮੈਂ ਬਚਪਨ ਚ ਮੇਰੀ ਮਾਂ ਮਰ ਗਈ ਕਹਿੰਦੇ ਕਹਿੰਦਾ ਮੇਰਾ ਬਾਪੂ ਮਰ ਗਿਆ ਲੁਧਿਆਣਾੋਂ ਜਾ ਕੇ ਐਮਪੀ ਬਣ ਗਿਆ ਪਾਰਲੀਮੈਂਟ ਦੇ ਵਿੱਚ ਪਹਿਲੇ ਸੈਸ਼ਨ ਚ ਪਹਿਲਾ ਹੀ ਦੇਣਾ ਤੇ ਪਹਿਲਾ ਹੀ ਮੁੱਦਾ ਕਿਹੜਾ ਚੱਕਿਆ ਕਹਿੰਦਾ ਜੀ ਲੁਧਿਆਣੇ ਦੀਆਂ ਡਾਇੰਗ ਫੈਕਟਰੀਆਂ ਜਿਹੜੀਆਂ ਉੱਥੋਂ ਡਾਇੰਗ ਫੈਕਟਰੀਆਂ ਦੇ ਮਾਲਕ ਆ ਉਹ ਛੱਡ ਕੇ ਲੁਧਿਆਣਾ ਜਾ ਰਹੇ ਆ ਉਹਨਾਂ ਲਈ ਕੁਝ ਕਰਨਾ ਚਾਹੀਦਾ ਸੁਣ ਲਓ ਪਾਰਲੀਮੈਂਟ ਤੇ ਔਨਕੋਰਡ ਗੱਲ ਆ ਉਸ ਦਿਨ ਦਾ ਉਹਦਾ ਉੱਥੇ ਬੋਲਿਆ ਹੋਇਆ ਪਾਸ ਸੁਣ ਲਓ ਜਿਹੜਾ ਉਹਨੇ ਸਵਾਲ ਉੱਥੇ ਛਾਇਆ ਸੀ ਹੁਣ ਜਿਮਣੀ ਚ ਆਉਣ ਆਣੀ ਐ ਹੁਣ ਉਹ ਗਿੱਦੜਵਾਏ ਫੇਰ ਆਊਗਾ ਛੋਡੇ ਲਾਕੇ ਸੀ ਉਹਨਾਂ ਪਿਛਲੇ ਸਵਾਲ ਉਹ ਉੱਥੇ ਉਹਨਾਂ ਦੇ ਹੱਕ ਚ ਭੁੱਗਤ ਗਿਆ ਇਹਦੇ ਛੋਡੇ ਐ ਖੁੱਤੀ ਜਾਊਗਾ ਇਸ ਕਰਕੇ ਭੁੱਲ ਜੋ ਵੀ ਐਥੇ ਕੋਈ ਜਿਹੜਾ ਬੰਦਾ ਸਾਨੂੰ ਕੱਲ ਨੂੰ ਕੋਈ ਰਾਜ ਸਭਾ ਦਾ ਮੈਂਬਰ ਆ ਕੋਈ ਲੋਕ ਸਭਾ ਦਾ ਮੈਂਬਰ ਆ ਕੁਈ ਐਮਐਲਏ ਆ ਕੋਈ ਮੰਤਰੀ ਆ ਰਮਨੀਤ ਬਿੱਟੋ ਮੰਤਰੀ ਬਣ ਗਿਆ ਬੀਜੇਪੀ ਦਾ ਮੰਤਰੀ ਸਰਕਾਰ ਬੀਜੇਪੀ ਦੀ ਹੈ ਨਹੀਂ ਰੁਕਣਾ ਇਹ ਘੁੰਮ ਜੇ ਪਤਾ ਹੀ ਪਾੜ ਦੇ ਵੀ ਕੋਈ ਵੀ ਸਰਕਾਰਾਂ ਇਸ مسئلے ਦਾ ਹੱਲ ਨਹੀਂ ਕਰ ਸਕਦੀਆਂ ਕਿਉਂ ਕਿਉਂਕਿ ਜਿਹੜੇ ਵੱਡੇ ਵੱਡੇ ਘਰਾਣੇ ਨੇ ਜਿਹਦੀਆਂ ਫੈਕਟਰੀਆਂ ਨੇ ਇਹਨਾਂ ਨੇ ਤਲਵੀਰ ਸਿਚੀਆਲ ਵਰਗਿਆਂ ਨੇ 8 ਮਹੀਨਿਆਂ ਦੀ ਕਲੀਮ ਜਾਂਦੀ ਹੈ ਉੱਥੇ ਉੱਥੇ 36 ਫੈਕਟਰੀਆਂ ਨੂੰ ਸੀਲ ਕਰ ਦਿੱਤੀਆਂ ਜਾਂਦੀਆਂ ਨੇ ਸ਼ਕਤੀ ਫੈਕਟਰੀਆਂ ਦਾ ਪੂਰੇ 1 ਮਹੀਨੇ ਬਾਅਦ ਚਲਾਤੀ ਨਹੀਂ ਜਾਂਦੇ ਨੇ ਕਿਉਂ ਦਿੱਲੀੋਂ ਫੋਨ ਖੜਕਦਾ ਤੇ ਭਵੰਤਮਾਨ ਵਰਗੇ ਦੀਆਂ ਲੱਤਾਂ ਚਮ ਜਾਂਦੀਆਂ ਦੂਜੀ ਗੱਲ ਭਵੰਤਮਾਨ ਦਿੱਲੀ ਵਾਲਿਆਂ ਨਾਲ ਕਿਉਂ ਖਿੱਚੜੀ ਐ ਅੰਮ੍ਰਿਤਸਰ ਕਨ ਇੱਕ ਦਾਲਾ ਜੇਪੋਂ ਦੇ ਜੋ ਉਹਨਾਂ ਦੀਆਂ ਵੀ ਤਾਰਾਂ ਜਿੰਨੇ ਰਿਹਾ ਇੱਕ ਫੈਕਟਰੀਆਂ ਇਹ کارਖਾਨੇ ਆ ਉਹਨਾਂ ਦੀਆਂ ਤਾਰਾਂ ਵੀ ਉੱਥੇ ਜੁੜਦੀਆਂ ਸੋ ਇਹ ਲੋਕ ਸ਼ਕਤੀ ਐ ਲੋਕਾਂ ਦੀ ਤਾਕਤ ਐ ਤੁਸੀਂ ਹੀ ਲੋਕ ਉੱਠ ਕੇ ਇਹ ਜ਼ਹਿਰ ਨੂੰ ਬੰਦ ਕਰ ਸਕਦੇ। ਸੋਚ ਕਰਕੇ ਬਹੁਤ ਆਪਾਂ ਪਿੰਡੋਂ ਪਿੰਡੀ ਜਾਣਾ ਹੈ। ਲਾਮਬੰਦੀ ਕਰਨੀ ਹੈ, ਲੋਕਾਂ ਨੂੰ ਜੋੜਨਾ ਹੈ। ਇੱਥੇ ਆਪਾਂ ਬੈਠ ਕੇ ਕਮੇਟੀ ਵੀ ਬਣਾਵਾਂਗੇ, ਟੀਮ ਵੀ ਬਣਾਵਾਂਗੇ। ਸੋਡੇ ਜ਼ਿਲ੍ਹੇ ਮੁਖਸਰ ਦੀ ਜ਼ਿੰਮੇਵਾਰੀ ਤੁਸੀਂ ਸਾਹਮਣੀ। ਅਸੀਂ ਤਾਂ ਰੋਜ਼ ਕਿਤੇ ਨਾ ਕਿਸੇ ਨਾ ਕਿਹਦੇ ਜਾਣਾ ਹੁੰਦਾ। ਰੋਜ਼ ਐ ਜਾ ਕੇ ਲੋਕਾਂ ਨੂੰ ਲਾਮਬੰਦ ਕਰਕੇ ਪ੍ਰਚਾਰ ਕਰਕੇ ਦੱਸਣਾ ਹੁੰਦਾ ਇਹ ਭਾਈ। ਜਿਹੜਾ ਇਹ ਮਸਲਾ ਹੈ ਸਭ ਤੋਂ ਜ਼ਿਆਦਾ ਜ਼ਮੀਰ ਮਸਲਾ ਆਪਾਂ ਜ਼ਮੀਨਾਂ ਦੀ ਲੜਾਈ ਲੜੇ ਜਾ ਕੇ ਦਿੱਤੀ 13 ਮਹੀਨੇ ਬੈਠੇ ਜੇ ਪਾਣੀ ਸਾਡੇ ਜਰੀਲੇ ਹੋ ਗਏ ਪਾਣੀ ਨਾ ਸੀ ਮਰਨ ਲੱਗ ਗਏ ਹੁਣ ਇਹ ਮਜਦੀ ਰਿਪੋਰਟ ਕੀ ਕਹਿੰਦੀ ਹੈ ਉਹ ਕਹਿੰਦੇ ਔਨ ਆਲੇ ਸਮੇਂ 'ਚ ਬੱਚੇ ਪੈਦਾ ਹੁਣ ਮਰ ਜਾਣੇ ਆ ਘਰ ਘਰ ਕੈਂਸਰ ਬਣ ਗਿਆ ਤਾਂ ਆਪਾਂ ਜਾਵਾਂ ਕਿੱਧਰ ਨੂੰ ਸਾਡੀਆਂ ਨਸਲਾਂ ਹੀ ਖਤਮ ਹੋ ਗਈਆਂ ਕਿਹੜੀਆਂ ਜ਼ਮੀਨਾਂ ਕਿਹਨੇ ਸਾਹਮਣਾ ਜੇ ਗੁੱਕਰਾਂ ਦੇ ਵਿੱਚ ਸਾਡੀਆਂ ਨਸਲਾਂ ਹੀ ਨਾ ਪੈਦਾ ਹੋਈਆਂ ਤਾਂ ਜ਼ਮੀਨਾਂ ਧਰਤੀ ਸਾਹਮਣੀ ਕਿਨੇ ਆ ਜੋ ਇਸ ਕਰਕੇ ਇਹਨੂੰ ਰੋਕਣ ਦੀ ਲੋੜ ਆ ਦੂਜੀ ਇੱਕ ਇੱਥੇ ਸਵਾਲ ਉਸ ਨੌਜਵਾਨ ਨੇ ਵਧੀਆ ਠਾਇਆ ਜਿਹੜੀ ਇੱਕ ਮਾਲਵਾ ਲਹਿਰ ਕੱਢ ਰਹੀ ਆ ਸਰਕਾਰ ਸਵਾਗਤ ਕਰਦੇ ਆ ਨਹਿਰਾਂ ਤਾਂ ਮੈਨੂੰ ਲੱਗਦਾ ਉਹ 47 ਤੋਂ ਬਾਅਦ ਮੈਨੂੰ ਤੁਹਾਡੀ ਕੋ ਲੱਗਦੀ ਕੋ ਨਿਕਲੀ ਹੋਣੀ ਆ ਬਣੀਆਂ ਨਹੀਂ ਨਹਿਰਾਂ ਇੱਕ 700 ਕਿਊਸਕ ਦੀ ਨਹਿਰ ਕੱਢ ਰਹੇ ਆ ਉਧਰੇ ਪਾਸੇ ਜਿਹੜੇ ਆ ਨਹਿਰਾ ਦੇ ਪਰਲੇ ਪਾਸੇ ਜਿਹੜੇ ਲਿਫਟ ਪੰਪ ਆ ਸੋਡੇ ਜਿਹੜੇ ਇਹਨਾਂ ਨਹਿਰਾ ਤੋਂ ਪਰਲੇ ਪਾਸੇ ਵਾਲੇ ਪਿੰਡ ਨੇ ਉਹ ਲਿਫਟ ਪੰਪ ਰਾਹੀਂ ਪਾਣੀ ਚੱਕ ਕੇ ਤੁਸੀਂ ਵਰਤਦੇ ਆ ਇਹ ਲਿਫਟ ਪੰਪ ਵੀ ਬਟਾਉਣ ਨੂੰ ਫਿਰਦੇ ਨੂੰ ਸੋਨੂੰ ਨਹਿਰ ਦੇ ਰਹੇ ਹੁਣੇ ਬੜਾ ਅਹਿਮ ਸਵਾਲ ਆ ਪਹਿਲੀ ਗੱਲ ਤਾਂ 700 ਕਿਉਸ ਕਿਹ ਹੈ ਕੁਝ ਵੀ ਨਹੀਂ ਆ ਜਿਹੜੀ ਰਾਜਸਥਾਨ ਨੂੰ ਜਾਂਦੀ ਆ ਨਾ ਇਦੇ ਵਿੱਚ 12500 13000 ਕਿ ਉਸਕੀ ਫੁੱਟ ਪਾਣੀ ਜਾਂਦਾ 700 ਨੂੰ ਤੁਸੀਂ ਬੰਦੋ ਕਰ ਲਓ ਕਿੰਨੀਆਂ ਨਹਿਰਾਂ ਬਣਗੀਆਂ 13000 ਕਿ ਉਸਕੀ ਫੁੱਟ ਦੀਆਂ 7700 ਫੁੱਟ ਦੀਆਂ ਆਪਾਂ ਨਹਿਰਾਂ ਬਣਾਗੇ ਇਹ ਕਿੰਨੀਆਂ ਨਹਿਰਾਂ ਬਣ ਜਾਣਗੀਆਂ ਇੱਕ ਨਹਿਰ ਤੱਕ ਕੁਛ ਵੀ ਨਹੀਂ ਉਹ ਤਾਂ ਕੱਲਾ ਲੋਕਾਂ ਦੀਆਂ ਅੱਖਾਂ ਪੂਜ ਰਾਵਾਂ ਨਹਿਰ ਕੱਢਦੀ ਦੂਜਾ ਉਹ ਨਹਿਰ ਦਾ ਨੁਕਸਾਨ ਕੀ ਹੋਣਾ ਹੈ ਸੋਚਣ ਵਾਲੀ ਗੱਲ ਆ ਜਿਸ ਤਰ੍ਹਾਂ ਨੌਜਵਾਨ ਨੇ ਗੱਲ ਵਿੱਚ ਰੱਖਤੀ ਥੋੜੀ ਜੀ ਵਿਸਥਾਰ ਨਾਲ ਦੱਸੀ ਜਿੱਥੇ ਸਤਲੁਜ ਤੇ ਵਿਆਸ ਆ ਕੇ ਮਿਲਦੇ ਆ ਖੜੀਕੇ ਪੱਤਮ ਪਰਲੇ ਪਾਸਿਓਂ ਵਿਆਸ ਆ ਗਿਆ ਇਧਰੋਂ ਸਤਲੁਜ ਆ ਗਿਆ ਵਿਆਸ ਦਾ ਪਾਣੀ ਧੱਕਾ ਮਾਰਦਾ ਔਰਲੇ ਪਾਣੀ ਨੂੰ ਤੇ ਔਰਲਾ ਪਾਣੀ ਆ ਨਾ ਉਹ ਔਰਲਾ ਪਾਣੀ ਜੇ ਆਪਾਂ ਦੇਖਾਂਗੇ ਦੋਨੇ ਨਹਿਰਾਂ ਦੇ ਵਿੱਚ ਜਿਹੜੀ ਦਾਸਤਾਨ ਨੂੰ ਤੇ ਆਪਣੇ ਸਰਹੰਦ ਨਹਿਰ ਹੈ ਸਰਹੰਦ ਨਹਿਰ ਦੇ ਵਿੱਚ ਪਾਣੀ ਜ਼ਿਆਦਾ ਵਿਆਸ ਦਾ ਆਉਂਦਾ ਤੇ ਦਾਸਤਾਨ ਨੂੰ ਜਾਂਦੀ ਆ ਗਗ ਨਾਲ ਉਹਦੇ ਵਿੱਚ ਜ਼ਿਆਦਾ ਪਾਣੀ ਸਾਡਾ ਇਧਰ ਆ ਗਾ ਦਿਖਾਓ ਇਧਰ ਆ ਗਾ ਦਿਖਾਓ ਇਧਰ ਆ ਗਾ ਦਿਖਾਓ ਇਧਰ ਆ ਗਾ ਦੀ ਜ਼ਹਿਰ ਜਿਹੜੀ ਇਹਦੇ ਪਰਲੇ ਪਾਸੇ ਨਹਿਰ ਬਣੂਗੀ ਤੁਸੀਂ ਨਾ ਮੈਂ ਦੇਖੋ ਤੁਸੀਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਸੋ ਦੇਖ ਕੇ ਆਉਣ ਦੀ ਲੋੜ ਆ ਜਿਹਦਾ ਸਾਰਾ ਮੋਟਰਸਾਈਕਲ ਤੇ ਜਾ ਕੇ ਵੀ ਘੁੰਮ ਕੇ ਦੇਖਿਆ ਉੱਥੋਂ ਦਰਿਆ ਦੇ ਨਾਲ-ਨਾਲ ਤੁਰ ਕੇ ਵੀ ਆਇਆ ਮੈਂ ਮੇਰੇ ਪਿੰਡੋਂ ਚੱਲ ਕੇ ਬਹਿੰਡੋਂ ਚੱਲ ਕੇ ਰੋਪੜ ਤੱਕ ਆਇਆ ਨਹਿਰੇ ਨਾਲ ਜਿਹੜੀ ਮੇਰੇ ਪਿੰਡ ਬੇਦੀ ਨਹਿਰ ਆਉਂਦੀ ਬਹਿੰਡੇ ਵਾਲੀ ਇਹਦੀ ਵੀ ਮੈਂ ਹਾਲਾਤ ਦੇਖੇ ਆਂ ਬਹੁਤ ਮਾੜੇ ਹਾਲਾਤ ਹਲਾ ਮਤਲਬ ਕਿ ਸੈਂਕੜੇ ਥਾਮਾਂ ਤੋਂ ਇੱਕ ਥਾਮ ਨਹੀਂ ਸੈਂਕੜੇ ਥਾਮਾਂ ਤੋਂ ਲੋਕਾਂ ਦੇ ਸ਼ਹਿਰਾਂ ਦਾ ਸੀਵਰੇਜ ਦਾ ਪਾਣੀ ਪਿੰਡਾਂ ਦਾ ਗੋਹਾ ਮੂਤ ਬਹੁਤ ਕੁਸ਼ਪੈਂਡ ਹੈ। ਇ-ਇ ਕਣੀ ਵੀ ਕੱਲਾ ਫਤਰੋਈ ਸਾਨੂੰ ਮਾਰ ਰਿਹਾ ਜਾਂ ਬੁੱਢਾ ਦਰਿਆ ਹੀ ਮਾਰ ਰਿਹਾ ਸਾਡੀਆਂ ਸਾਰੀਆਂ ਨਹਿਰਾਂ ਨਦੀਆਂ ਦੇ ਹਾਲ ਇਹੀ ਹੈ। ਸੂਜ ਦਾ ਪਾਣੀ ਆਉਂਦਾ ਲਾਲ ਨਾਲ ਹੀ ਤੁਰਿਆ ਆਉਂਦਾ ਹੈ। ਬੁੱਢੇ ਦਰਿਆ ਦਾ ਉਹੀ ਪਾਣੀ ਉਹ ਸਾਰਾ ਨਹਿਰ ਚਾਉਣਾ ਜਿਹੜੀ ਨਹਿਰیں ਬਣਾਉਣ ਨੂੰ ਸਰਦੇ। ਕੱਚ ਕਿੰਨੇ ਪੱਟੇ ਜਾਣਗੇ। ਬਹੁਤ ਕੁਝ ਹੋਣਾ। ਸਾਨੂੰ ਸਵਾਗਤ ਕਰਨਾ ਚਾਹੀਦਾ ਵੀ ਨਹਿਰਾਂ ਕੱਢੋ ਅਸੀਂ ਹੱਕ 'ਚਾਂ ਨਹਿਰਾ ਪੰਜਾਬ 'ਚ ਕੱਢਣੀਆਂ ਚਾਹੀਣ ਸਾਡਾ ਪਾਣੀ ਦਾ ਪੱਤਰ ਹੀਠੋਂ ਦਿਨੋਂ ਦਿਨ ਖਤਮ ਹੁੰਦਾ ਤੁਰਿਆ ਨਾ ਥੱਲੇ ਹੁੰਦਾ ਤੁਰਿਆ ਨਾ ਪਾਣੀ ਆਪਾਂ ਮਕਾਕ ਕੇ ਜੇ ਆਪਾਂ ਬੰਜਰ ਹੋਣ ਵੱਲ ਵੱਧ ਰਹੀ ਸੋ ਸਵਾਲ ਮੈਂ ਪਹਿਲਾਂ ਵੀ ਤੁਹਾਡੇ ਕੋਲ ਆਇਆ ਸੀ ਅੱਜ ਤੋਂ ਸਾਲ 1.5 ਸਾਲ ਪਹਿਲਾਂ ਵੀ ਇਹਨਾਂ ਪਿੰਡਾਂ ਦੇ ਵਿੱਚ ਮੈਂ ਥਾਂਦੇ ਵਾਲੇ ਪਿੰਡ ਵੀ ਗਿਆ ਸੀ ਜਿੱਨਾ ਜੋ ਮੁੰਡੇ ਨੂੰ ਪਤਾ ਹੋਵੇ ਆ ਗਿਆ ਸੀ ਬਈ ਰਵੀ ਨੂੰ ਘੁੰਮ ਤੇ ਗਿਆ ਸੀ ਬੰਨੇ ਮੈਮ ਨਹਿਰਖੰਡ ਮਸਲੇ 'ਚ ਵੀ ਆਇਆ ਸੀ ਮੈਂ ਬਰੀਵਾਲ ਪਿੰਡਾਂ 'ਚ ਵੀ ਗਿਆ ਮੈਂ ਹੋਰ ਬਹੁਤ ਪਿੰਡਾਂ 'ਚ ਗਿਆ ਇੱਥੇ ਥੋੜੇ ਏਰਗ ਲੋਕ ਮੇਰੇ ਮਗਰ ਪੈਣੇ ਸ਼ੁਰੂ ਹੋ ਗਏ ਸੀ ਰੋਲਾ ਪਿਆ ਸੀ ਉਹ ਕਹਿੰਦੇ ਦੀ ਲਫਾਫਾ ਮੈਂ ਕਹਿੰਦਾ ਲਫਾਫਾ ਨਾ ਪਹਿਣ ਦਿਓ ਮੈਂ 1.5 ਸਾਲ ਪਹਿਲਾਂ ਆ ਥੋੜੇ ਸਾਰੇ ਪਿੰਡ ਮੁਕਸਰ ਤੇ ਫਰੋਇਦਪੁਰ ਤੇ ਫਰੀਦਕੋਟ ਦੇ ਮੋਗੇ ਦੇ ਪਿੰਡਾਂ 'ਚ ਗਿਆ ਮੈਂ ਅਸੀਂ 2 ਮਹੀਨੇ ਗਲੇਸ਼ ਸਿੰਘ ਡੋਰ ਬੈਠਾ ਕਰਨਾਲ ਭਾਇਆ ਜੇ ਪਾਲ ਬਰਾਲਾ ਰਗੇ ਉੱਥੇ 2 ਮਹੀਨੇ ਅਸੀਂ ਘੱਲ ਖੁਰਦੇ ਨਹਿਰਾ ਤੇ ਬੈਠੇ ਰਹੇ ਮੋਰਚਾ ਲਾ ਕੇ ਵੀ ਨਹਿਰ ਅਸੀਂ ਪੱਕੀ ਨਹੀਂ ਹੋਣ ਤੱਕ ਅਸੀਂ ਲਿਫਾਫਾ ਨਹੀਂ ਪਹਿਨਿਆ। ਛੋੜਿਆ ਲੋਕਾਂ ਨੇ ਮੇਰੀ ਸੁਣੀ ਨਹੀਂ। ਛੋੜੇ ਥੋਂ ਲੈ ਕੇ ਸਾਰਾ ਲਿਫਾਫਾ ਪੈ ਗਿਆ ਮਚਾਕੀ ਮਲ ਸਿੰਘ ਵਾਲਾ ਪਿੰਡ ਹੈ ਫਰੀਦਕੋਟ ਕੋਲ। ਜਿੱਥੇ ਝਾੜ ਪੈਂਦੀ ਜਨਹਿਰ ਝਾੜ ਰੰਗ। ਉੱਥੋਂ ਤੱਕ ਹੀ ਪੈ ਗਿਆ ਉੱਥੋਂ ਅੱਗੇ ਲੋਕਾਂ ਨੂੰ ਇਕੱਠੇ ਕਰ ਲਿਆ। ਉੱਥੋਂ ਅੱਗੇ 75 ਕਿਲੋ ਮੀਟਰ ਹਰੀਗੇ ਪੱਤਣ। ਉੱਥੋਂ ਤੱਕ ਅਸੀਂ ਲਿਫਾਫਾ ਨਹੀਂ ਪਹਿਨਿਆ। ਉਹ ਸੋਨੂੰ ਮੈਂ ਬਹੁਤ ਪਟਿਆ ਉਦੋਂ ਆ ਕੇ ਮੇਰੇ ਲੋਕ ਗੱਲ ਪੈਣ ਲਾ ਕੇ ਮੈਨੂੰ ਕਹਿੰਦੇ ਸਾਡੇ ਸੇਮ ਨੇ ਮਾਰਦਾ ਤੂੰ ਨਵੇਂ ਪੰਗੇ ਖੜੇ ਕਰਦਾ ਮੈਂ ਕਿਹਾ ਸੇਮ ਦਾ ਸਬੰਧ ਨਹਿਰਾਂ ਨਾਲ ਨਹੀਂ ਰਾਜਸਥਾਨ ਦੇ ਟਿੱਬਿਆਂ 'ਚ ਵੀ ਸੇਮ ਆਈ ਫਿਰਦੀ ਹੈ ਨਹਿਰਾਂ ਦੇ ਨੇੜੇ-ਤੇੜੇ ਵੀ ਹੈ ਨਹੀਂ ਉੱਥੇ ਉੱਥੇ ਕਿਵੇਂ ਆ ਸੇਮ ਤਾਂ ਪਾਣੀ ਤੁਰੇ ਹੀ ਫਿਰਦਾ ਚਾਰਸ਼ਮੇ ਹੁਣ ਜਿੱਥੇ ਤੁਸੀਂ ਦੇਖ ਲਓ ਤੁਹਾਡੇ ਲਕਾਫਾ ਪਿਆ ਹੋਣਾ ਥੱਲੇ ਪਾਣੀ ਮੜਾ ਹੈ ਖਾਰਾ ਪਾਣੀ ਸੀ ਲੂਣਾ ਪਾਣੀ ਸੀ ਉਹ ਸਾਰਾ ਪਾਣੀ ਆ ਆ ਗਿਆ ਨਹਿਰ ਵਾਲਾ ਪਾਣੀ ਲਫਾਫਾ ਪੈਣ ਕਰਕੇ ਕੋਈ ਇੱਕ ਵੀ ਬੂੰਦ ਪਾਣੀ ਥੱਲੇ ਉਹ ਪਾਣੀ ਸੋਡੇ ਮਾਰੇ ਹੋ ਗਏ ਇਥੇ ਹਰਵਾ ਦੇਖ ਲਓ ਇਹ ਮੋਂਦੋ ਵੀ ਪਟਿਆ ਸੀ ਆ ਕੇ ਲੋਕਾਂ ਪਰ ਨਹੀਂ ਲੋਕਾਂ ਨੇ ਮੇਰੀ ਗੱਲ ਹੀ ਨਹੀਂ ਸੁਣੀ ਹੁਣ 1.5 ਸਾਲ ਬਾਅਦ 2 ਸਾਲ ਬਾਅਦ ਮੈਂ ਫੇਰ ਆਇਆ ਮੈਂ ਤਾਂ ਪਾਣੀ ਨਹੀਂ ਪੀਂਦਾ ਮੇਰਾ ਪ੍ਰਿੰਟ ਤਾਂ ਰੋਪਰ ਨਾਲ ਨਹਿਰਾਂ ਦਾ ਪਾਣੀ ਪੀਂਦਾ 17 ਤੋਂ ਹਟੇ ਤਾਂ ਪਾਣੀ ਜਾਂਦਾ ਮੇਰਾ ਕੀ ਲਾਲਚ ਹੈ ਮੈਂ ਕਿਉਂ ਆਇਆ ਜਾਂ ਮੈਂ ਉਦੋਂ ਕਿਉਂ ਉਤਰਿਆ ਸਭ ਨਹੀਂ ਇਹ ਇੱਕ ਸੋਚ ਆ ਮੇਰਾ ਇੱਕ ਲਾਲਚ ਹੈ ਜੇ ਪੰਜਾਬ ਜਾਉਂਦਾ ਰਹੂਗਾ ਜੇ ਧਰਤੀ ਜਾਂਦੀ ਰਹੂਗੀ ਪਾਣੀ ਜਾਂਦੇ ਰਹਿਣਗੇ ਤੇ ਸੱਭਾਤਾ ਜਾਂਦੀ ਰਹੂਗੀ ਗੋਲੀ ਜਾਂਦੀ ਰਹੂਗੀ ਤਾਂ ਹੀ ਮੈਂ ਜਾਣਾ ਜੇ ਸਾਰਾ ਕੁਝ ਮਰ ਗਿਆ ਮੇਰਾ ਆਲਾ ਦਾ ਮਰ ਗਿਆ ਮੇਰਾ ਸਮਾਜ ਮਰ ਗਿਆ ਮੇਰੀ ਕੌਮ ਮਰ ਗਈ ਮੈਂ ਕਿ ਨਹੀਂ ਹੋਗਾ ਸੋ ਇਹ ਸਵਾਲ ਸਾਡੇ ਹਰ ਬੰਦੇ ਦੇ ਦਿਮਾਗ 'ਚ ਹੋਣਾ ਚਾਹੀਦਾ ਕਿ ਨਹੀਂ ਯਾਰ ਜੀ ਮੇਰਾ ਸਮਾਜ ਮੇਰੀ ਕੌਮ ਮੇਰਾ ਪੰਜਾਬ ਮੇਰੀ ਧਰਤੀ ਮੇਰੇ ਬੁੱਢੀ ਮੇਰੇ ਪਾਣੀ ਜਿਉਂਦੇ ਰਹਿਣਗੇ ਤਾਂ ਹੀ ਤਾਂ ਜਿਉਦਾ ਰਹੂਗਾ ਤਾਂ ਮੇਰੀਆਂ ਪੀੜੀਆਂ ਆਉਣ ਵਾਲੀਆਂ ਨਸਲਾਂ ਇੱਥੇ ਜਿਉਂਦੀਆਂ ਰਹਿਣ। ਫਸਕਾਰ ਕੇ ਬਹੁਤ ਗੰਭੀਰ ਮਸਲਾ ਆਪਾਂ 15 ਅਗਸਤ ਨੂੰ ਵੱਡਾ ਮਾਰਚ ਰੱਖਿਆ ਲੁਧਿਆਣੇ ਦੇ ਵਿੱਚ ਤੇ 15 ਸਤੰਬਰ ਤੱਕ ਆਪਾਂ ਸਰਕਾਰ ਨੂੰ ਕਿਹਾ ਵੀ ਭਾਈ ਜਾਂ ਤਾਂ ਹੱਲ ਕਰ ਦਿਓ ਤੇ ਨਹੀਂ ਅਸੀਂ ਇਹਦਾ ਬੰਨ ਮਾਰਾਂ। ਮਾਰਚ ਆਪਾਂ ਬਣੇ ਵੱਡੇ ਪੰਦਰ ਤੇ ਕਰਨਾ ਹਜ਼ਾਰਾਂ ਦੀ ਗਿਣਤੀ ਚ ਕਰਨਾ ਤੇ ਉਹਦੇ ਸੋਡੀ ਜ਼ਿੰਮੇਵਾਰੀ ਹੋਣੀ ਕਿ ਤੁਸੀਂ ਮੁਖਸਰ ਦੇ ਵਿੱਚੋਂ ਕਿੰਨੇ ਕੁ ਬੰਦੇ ਸਾਡੀਆਂ ਮਾਈਆਂ ਵੀ ਨਾਲ ਗਿੱਬੀਆਂ ਵੀ ਆਉਣ ਨੌਜਵਾਨ ਵੀ ਆਉਣ ਬਜ਼ੁਰਗ ਵੀ ਆਉਣ ਬੱਚੇ ਵੀ ਆਉਣ ਇਹ ਮਸਲਾ ਸਾਰਿਆਂ ਦਾ ਨਾ ਮੀਰੀ ਦਾ ਨਾ ਗਰੀਬੀ ਦਾ ਨਾ ਸ਼ਹਿਰੀਆ ਨਾ ਪਿੰਡ ਦਾ ਪਾਣੀ ਦਾ ਇੱਕੋ ਲੋੜ ਹੈ ਚਾਹੇ Hindu ਆ ਜਾਂ Sikh ਆ ਜਾਂ Musalman ਤੇ ਪਾਣੀ ਸਾਰਿਆਂ ਦਾ ਸਾਂਝ ਹੈ ਫਿਰ ਇਸ ਕਰਕੇ ਬੀਲ ਆ ਵੀ ਉਸ ਦਿਨ 15 ਅਗਸਤ ਨੂੰ ਅਈ ਤੁਹਾਨੂੰ ਇੱਥੇ ਬਸਾਂ ਕਰਾਇਓ ਚਾਹੇ ਗਦਨਾ ਨੇ ਕੀ ਆਇਓ ਆਪਾਂ ਇੱਥੇ ਅੱਜ ਲਈ ਨਾਂ ਵੀ ਲਿਖਾਉਣੇ ਟੀ ਬਣਾ ਲਿਓ ਆਪਣਾ ਨਾਂ ਪਿੰਡ ਦਾ ਨੋ ਤੇ ਨੰਬਰ ਲਿਖਾ ਕੇ ਜਾਓ ਇੱਕ ਵਟਸਐਪ ਗਰੁੱਪ ਬਣਾਵਾਂਗੇ ਉਹ ਜਿਹੜੀ ਵੀ ਜਾਣਕਾਰੀ ਸੋ ਦਿਲ ਪਹੁੰਚੀ ਰਹੂਗੀ ਨਾਲ ਦੀ ਨਾਲ ਤੇ ਤੁਸੀਂ ਉਹ ਪਿੰਨਾਂ ਦੇ ਲਾਂਬੰਦੀ ਸ਼ੁਰੂ ਕਰਨੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਪਿੰਡ ਜਿਵੇਂ ਤੁਸੀਂ ਦੱਸਿਆ ਕਿ ਜਿਹੜੇ ਪਿੰਡ ਜ਼ਿਆਦਾ ਪੀੜਤ ਨੇ ਦੇਖੋ ਵਾਟਰ ਵਾਸਤਾ ਮਕਸਰ ਜਾਂ ਆਜਲੇਆਂ ਦੇ ਪਿੰਡਾਂ ਦੇ ਵਾਟਰ ਬੱਸ ਇਹ ਲੈਰਤੀ ਆ। ਇਹ ਪਾਣੀ ਜਿਹੜਾ ਤੁਸੀਂ ਇਹੀ ਪੀਂਦੇ ਆ। ਆਪਾਂ ਜਿੱਥੇ ਖੜੇ ਆ, ਜਿੱਥੇ ਆਪਾਂ ਬੈਠੇ ਆ। ਭਾਈ ਮਹਾਸਿੰਘ ਹਾਲ ਦੇ ਵਿੱਚ। ਗੁਰੂ ਘਰ ਆਪਾਂ ਬੈਠੇ ਆ। ਇਸ ਗੁਰੂ ਘਰ ਦਾ ਲੰਗਰ ਉਸ ਪਾਣੀ ਤਿਆਰ ਹੁੰਦਾ। ਸੋ ਇਸ ਕਰਕੇ ਸਾਨੂੰ ਬੇਨਤੀ ਆ ਕਿ ਆਪਾਂ ਅਸੀਂ ਤਿਆਰ ਆ, ਅਸੀਂ ਤੁਹਾਡੇ ਕੋਲੇ ਆਉਣ ਲਈ। ਸਾਡੀ ਸਮੁੱਚੀ ਟੀਮ ਸੈਕਟਰ ਨੰਬਰ 2 ਤੋਂ ਭੈਜਰੇ ਸਿੰਘ ਜੀ ਢੋੜ ਸਾਡੇ ਨਾਲ ਆਏ ਆ। ਅੰਪੋਜ ਮਾਨ ਜੀ ਸਾਡੀ ਟੀਮ ਦਾ ਹਿੱਸਾ ਨੇ। ਮੱਤੇ ਵਾਲਾ ਜੰਗਲ ਬਚਾਓ ਕਮੇਟੀ ਉਹ ਸਾਰਾ ਸਾਡੀ ਟੀਮ ਦਾ ਹਿੱਸਾ ਨੇ। ਅਸੀਂ ਇੱਕ ਬਣਾ ਕੇ ਧਿਰ ਬਣਾ ਕੇ ਤੁਰੇ ਆ। ਅਸੀਂ ਇਕੱਲੇ ਨਹੀਂ ਇਹ ਲਾ ਸਕਦੇ। ਕਈ ਕਲਾਕਾਰ ਵੀ ਆਏ ਨੇ, ਕਈ ਬੁੱਧੀਜੀਵੀ ਵੀ ਆਏ ਨੇ, ਕਈ ਲਿਖਾਰੀ ਵੀ ਆਏ ਨੇ, ਕਿ ਪੱਤਰਕਾਰ ਵੀ ਆਏ ਨੇ। ਏਡੀ ਦੇ ਡਿਪਟੀ ਡਾਇਰੈਕਟਰ ਰਹੇ ਨੇ ਨਰਿੰਦਰ ਸਿੰਘ ਜੀ। ਕਾਲੂ ਵੀ ਉੱਥੇ ਪਹੁੰਚੇ ਸੀਗੇ ਸਿਰ ਮਸਲਾ ਸਾਰਿਆਂ ਦਾ ਤੇ ਬੰਨ ਤਾਂ ਵੱਜੂਗਾ ਜਿਸ ਸੋਚਾ ਪੰਜਾਬ ਉੱਠ ਕੇ ਉੱਥੇ ਪਹੁੰਚੂਗਾ ਜਾਂ ਬਸ ਸੋਚਾਂਗੇ 500 700 ਬੰਦਾ ਉੱਠ ਕੇ ਦਊਗਾ ਨੇ 5-4000 500 ਵਾਲੇ ਹੀ ਲਾ ਦੇਣਾ ਇਲਾ ਹਰ ਦਵਾਰਾ ਉੱਠਣੀ ਨਹੀਂ ਜੇ ਇੱਕ ਵਾਰੀ ਇਹਨਾਂ ਨੇ ਦਬ ਲਈ ਲੰਮੇ ਸਮੇਂ ਬਾਅਦ ਲੋਕਾਂ ਨੂੰ ਲੱਗਣ ਲੱਗਿਆ ਜੋ ਅਸਲ ਦੇ ਵਿੱਚ ਆਪਾਂ ਉਦੋਂ ਹਣਦੇ ਲੋ ਮਰਨ ਲੱਗਦੇ ਆ ਜਦੋਂ ਹੁੰਦਾ ਗੱਲ ਤੇ ਆ ਗਈ ਗੱਲ ਆਪਣੇ ਠੰਡੀ ਸਾਹ ਆਏ ਪਏ ਆ ਦੇਖ ਲਓ ਸਾਲ-ਸਾਲ ਦੇ ਜਵਾਕਾਂ ਨੂੰ ਟੈਂਸਰ ਤੁਸੀਂ ਤਾਂ ਬਾਈ ਨੇ ਗੱਲ ਕੀਤੀ ਸੀ ਕਿ ਅਸੀਂ ਤਿੰਨ ਪੀੜੀਆਂ ਨਰਮਨ ਸਿੰਘ ਨੇ ਕੀਤੀ ਸ਼ਾਇਦ ਕਿ ਜੇ ਦਾਦਾ ਮਰ ਗਿਆ ਪਿਓ ਮਰ ਗਿਆ ਕਿ نسل ਦਾ ਚੱਲੂ ਜੇਗਾ ਦਾਦਲਾ ਪੋਤੇ ਹੀ ਖਤਮ ਹੋ ਗਏ ਜਾਂ ਦਾਦਲਾ ਪੋਤਾ ਜੰਮਿਆ ਨਾ ਤੇ ਕਹਾਣੀਆਂ ਆਪੇ ਖਤਮ ਹੋ ਗਈਆਂ ਸਪੈਸ਼ਲੀ ਬੇਨਤੀ ਹੈ ਮੈਂ ਤੁਹਾਨੂੰ ਸਾਰਿਆਂ ਨੂੰ ਜੇ 15 ਅਗਸਤ ਨੂੰ ਆਪਾਂ ਆਪਣੀ ਤਨੋਂ ਮਨੁਸਿਪਾਲ ਬਤੂ ਇੱਕ ਇਹ ਲੈਖਰ ਬੰਦੇ ਦਾ ਕੰਮ ਨਹੀਂ ਹੈ ਵੀ ਉਹ ਕੋ ਆ ਬੰਦਾ ਆ ਕੇ ਲੱਗਿਆ ਹੁਣ ਇਹ ਬੰਦਾ ਗੁਰੂ ਦਾ ਇਹ ਦਸੂਗਾ ਇਹ ਸੰਤੂ ਦਾ ਨਹੀਂ ਜੀ ਆਪਣੇ ਆਪ ਹੀ ਸੋਚ ਲੈਣਾ ਵੀ ਨਹੀਂ ਯਾਰ ਬਾਈ ਜੀ ਬੈਠੇ ਨੇ ਗੁਰੂ ਅਰਜਨ ਸਿੰਘ ਜੀ ਹਾਂ ਜੀ ਹਾਂ ਇਹਨਾਂ ਨੇ ਬਹੁਤ ਸੋਹਣਾ ਪ੍ਰਾਪਦਾ ਮੈਂ ਇਹਨਾਂ ਦਾ ਵੀ ਇਸ ਦੇ ਲਈ ਧੰਨਵਾਦ ਕਰਦਾ ਕਿ ਰੁੱਖਾਂ ਦੀ ਬੜੀ ਲੋੜ ਹੈ ਹੱਥਾਂ ਰੁੱਖਾਂ ਦੇ ਲਈ ਲੜ ਰਹੇ ਕਾਲੀਆਂ ਪੱਟੀਆਂ ਸਾਡੇ ਪਿੰਡਾਂ ਦੇ ਕੋਲੇ ਲੜ ਕੇ ਜੂਝ ਕੇ ਦਾਤਨ ਅਖੀਰ ਦੇ ਉੱਤੇ 100 ਤੱਕ ਕਾਹੋ ਮਟਾਲੇ ਦਾ ਰੱਖ ਕੇ ਹਾਈਵੇ ਜਾਮ ਕਰੂੰ ਫਿਰ ਪਰਚਾ ਕਰਾਇਆ ਚੋਰੀ ਬੋੜਵਰਤ ਤੱਕ ਕਿਸੇ ਨੇ ਫੱਬੜੇ ਪਿੰਡ ਸੱਤ 'ਚ ਖੜਾਈ 10 15 ਸਾਲ ਪੁਰਾਣਾ ਬੋੜਵਰਤ ਤੱਕ ਕਿਸੇ ਕੁਝ ਲਾਈ ਜਾ ਰਹੇ ਆ ਪੀਸੀ ਕਹਾਂ ਤੋੜ ਦਿੰਦਾ ਐਸਐਸਪੀ ਕੋਲ ਐਸਐਸਪੀ ਕਹਾਂ ਤੋੜ ਦਿੰਦਾ ਐ ਤੋੜੀ ਜਾਂਦੇ ਅਰਜੀਆਂ ਜੀਆਂ ਸੋ ਇਹ ਨਰਾਇਸ ਸਾਨੂੰ ਰੁੱਖਾਂ ਦੀ ਵੀ ਲੜਨੀ ਪੈਣੀ ਸੋ ਅਸੀਂ ਇਸ ਕਰਕੇ ਅੱਜ ਬਿਮਾਰਗਾਂ ਦਾ ਵੀ ਸ਼ਿਕਾਰ ਆ ਚਾਹ ਪਾਣੀ ਦੇ ਨਾਲ ਸਾਨੂੰ ਬਿਮਾਰਗਾਂ ਲਾ ਕਰ ਰਹੇ ਨੇ ਚਾਹੇ ਸਾਡੀ ਹਵਾ ਪ੍ਰੀਥ ਹੋਊਗੀ ਇਹਦੇ ਜ਼ਿੰਮੇਵਾਰ ਕੌਣ ਲੋਕ ਨੇ ਇਹ ਸਾਰੇ ਉਹੀ ਫੈਕਟਰੀਆਂ ਵਾਲੇ ਵੀ ਹੈਗੇ ਆ ਇੱਕ ਜਦ ਵਿੱਚ ਗੱਲ ਇਸ ਨੌਜਵਾਨ ਨੇ ਕੀਤੀ ਸੀ ਅਸੀਂ ਵੀ ਜ਼ਿੰਮੇਵਾਰ ਆ ਅਸੀਂ ਜ਼ਿੰਮੇਵਾਰ ਕਿਵੇਂ ਆ ਬਹੁਤ ਬੰਦੇ ਆ ਜਿਹੜੇ ਆਪਣੇ ਘਰਾਂ ਦਾ ਜਿਹੜਾ ਗੰਦਾ ਮੰਦਾ ਪਾਣੀ ਆ ਉਥੱਲੇ ਬੂਰ ਕਰਕੇ ਪਾ ਦਿੰਦੇ ਆ ਉਹ ਪੱਤਣ ਸਿੱਧੇ ਪਾਈ ਜਾਂਦੇ ਆ ਉਸੇ ਪੱਤਣ ਜੋ ਅਸੀਂ ਪਾਣੀ ਦਿੰਦੇ ਸੁਕੇ ਇਸ ਕਰਕੇ ਸਾਨੂੰ ਸ਼ੁਰੂਆਤ ਬਿਲਕੁਲ ਇਹ ਗੱਲ ਆਪਣੇ ਘਰ ਤੋਂ ਗੱਲ ਕਰਨੀ ਚਾਹੀਦੀ ਹੈ ਕਿ ਅਸੀਂ ਫਾਲਤੂ ਪਾਣੀ ਪਰਵਾਹ ਨਾ ਕਰੀਏ ਪਾਣੀ ਨਾ ਡੋਲ ਗਏ ਅਸੀਂ ਗੂੰਦ ਗੂੰਦ ਪਾਣੀ ਨੂੰ ਬਚਾਈਏ ਕਿਉਂਕਿ ਗੂੰਦ ਗੂੰਦ ਪਾਣੀ ਸਾਡੇ ਜੀਵਨ ਦੇ ਸਹਾਈ ਆ ਕਿ ਪਾਣੀ ਆ ਤਾਂ ਜੀਵਨ ਆ ਕਿਸੇ ਵੀ ਸ੍ਰਿਸ਼ਟੀ ਦਾ ਜਿਹੜਾ ਮੂਲ ਆ ਉਹ ਧੁਰਾ ਹੈ ਉਹ ਪਾਣੀ ਹੈ ਪਾਣੀ ਤੋਂ ਬਿਨਾ ਕੁਝ ਨਹੀਂ ਸੋ ਹੁਣ ਆਪਾਂ ਬੈਠਾਂਗੇ 10 ਮਿੰਟ ਲਾਵਾਂਗੇ ਜਾਓ ਉਹਨਾਂ ਪੱਜੇ ਉਹਨਾਂ ਆਪਣੇ ਬੜਾ ਗਾਉਂ ਰੁੱਖ ਲਾਉਣ ਵਾਲੀ ਰੁੱਖ ਲਾਉਣ ਵਾਲੀ ਚੰਗੀ ਗੱਲ ਆ ਪਰ ਮੈਂ ਗੱਲ ਕਹਿਣੀ ਜਨਾ ਸਾਡੇ ਨਾ ਇੱਕ ਅਸੀਂ ਆਪਾਂ ਅੱਜਕੱਲ ਥਾਵੇ ਦੀ ਜ਼ਿੰਦਗੀ ਬਹੁਤ ਆ ਸਾਡੀ ਵੀ ਲੋਕਾਂ ਨੂੰ ਦਿਖਾਈਏ ਵੀ ਅਸੀਂ ਕੀ ਕਰ ਰਹੇ ਹਾਂ ਚੰਗੀ ਗੱਲ ਆ ਦਿਖਾਉਣਾ ਚਾਹੇ ਸੋਟ ਨਾਲ ਮੁੜਦੇ ਪਰ ਆਪਾਂ ਰੁੱਖ ਲਾਤਾ ਦਿੰਦੇ ਆ ਉਹਨੂੰ ਪਾਲਣਾ ਉਹਦੂ ਕਿੱਥੇ ਕਰ ਜੀ ਇਸ ਤਰ੍ਹਾਂ ਮਾਈਨਾ ਨੇ ਸ਼ੁਰੂ ਕੀਤਾ ਘਰੇਵੀਆਂ ਨਾਲ ਉਹਦੇ ਆਲੇ-ਦਾਲੇ ਬਾੜ ਵੀ ਕਰਦੇ ਆ ਜਾਲੀ ਲੰਮਿਆ ਐ ਵੀ ਕੱਲ ਨੂੰ ਗਾਂ ਖਾ ਲਈ ਮੱਚ ਖਾ ਲਈ ਤੁਸ ਖਾ ਲਈ ਉਹਨੂੰ ਪਾਣੀ ਵੀ ਪਾਉਣਾ ਚਾਹੀਦਾ ਉਹਨੂੰ ਸਿਉਂਕ ਪੈ ਗਈ ਦਵਾਈ ਵੀ ਦੇਣੀ ਰੋਲਾ ਪਾਣੀ ਪਾਇਆ ਕਰਨਾ ਵੀ ਪੈਣਾ ਸွေਤੀਆਂ ਭੁਗਤਾਨ ਉਪਰ ਲੈਣੇ ਪੈਂਦੇ ਉਹਦੂ ਵੀ ਜਾਗ ਦੇਖਭਾਲ ਕਰਨੀ ਪੈਂਦੀ ਆ ਤੇ ਉਸ ਕਰਕੇ ਆਪਾਂ ਲਾਗੇ ਵੀ ਕਮੇਟੀਆਂ ਬਣਾ ਕੇ ਗੁਰੂ ਘਰਾਂ ਦੇ ਵਿੱਚੋਂ ਹਾਂਜੀ ਕਦੇ ਇੱਕ ਗੱਲ ਦੱਸਿਓ ਵੀ ਜਿਹੜਾ ਆਪਾਂ ਕੱਟ ਕਰਦੇ ਆ ਤੇ ਕੱਟ ਕਿਤੋਂ ਲੈ ਕੇ ਆਪਾਂ 15 ਅਗਸਤ ਨੂੰ ਅੱਜ ਟਾਈਮ ਪਿਆ ਆਪਣੇ ਕੋਲ ਆਜੂਗੀ 21 ਸਮਾਂ ਆਪਣੇ ਕੋਲ ਹੈਗਾ ਮੰਨ ਕੇ ਚੱਲੋ ਤੁਸੀਂ 22 ਦਿਨ ਪਏ ਆ ਉਹ ਆਪਾਂ ਹਰੇ ਤੈਅ ਕਰਨਾ ਵੀ ਆਪਾਂ ਕਿਹੜੀ ਜਗ੍ਹਾ ਕੱਟੇ ਹੋਣਾ ਅਸਲ ਦੇ ਵਿੱਚ ਲੁਧਿਆਣਾ ਦੇ ਵਿੱਚ ਆਪਾਂ ਸੋਚ ਰਹੇ ਹਾਂ ਵੀ ਸ਼ੀਰ ਕਰਤਾਰ ਸਿੰਘ ਸਰਾਬੇ ਦਾ ਪੁੱਤ ਹੈ ਉੱਥੋਂ ਲੈ ਕੇ ਰਸੀਦ ਭਾਈ ਸਿੰਘ ਤੇ ਰਾਜਗੁਰੂ ਸ੍ਰੀਮ ਦੇ ਬੁਕਤਾਂ ਤੱਕ ਆਪਣਾ ਮਾਰਚ ਦਾ ਸੋਚਿਆ ਕਿ ਉਹ 1.5-2 ਕਿਲੋਮੀਟਰ ਦਾ ਸਫ਼ਰ ਬਣ ਜਾਣਾ। ਕਿ ਜ਼ਿਆਦਾ ਗਰਮੀ ਹੋਣ ਕਰਕੇ ਵਾੜਾ ਤੁਰੇ ਵੀ ਨਹੀਂ ਜਾਣਾ ਲੋਕਾਂ ਨੂੰ। ਸੋਪੋ ਗੱਲਾਂ ਸਾਰੀਆਂ ਦੇਖ ਕੇ ਚੱਲਾਂਗੇ ਤੇ ਉਹ ਤੁਹਾਨੂੰ ਸਮੇਂ-ਸਮੇਂ ਤੇ ਆਪਾਂ ਜਾਣਕਾਰੀ ਦੇਵਾਂਗੇ। ਇਸੇ ਕਰਕੇ ਆਪਾਂ ਗਰੁੱਪ ਛੋਡਾ ਬਣਾ ਰਹੇ ਹਾਂ। ਜਿਹੜਾ ਗਰੁੱਪ ਛੋਡਾ ਬਣੂਗਾ WhatsApp ਗਰੁੱਪ ਉਹਦੇ ਵਿੱਚ ਸਾਰੀ ਜਾਣਕਾਰੀ ਛੋਡੇ ਕੋਲੇ ਪਹੁੰਚ ਜਾ ਕਰੂਗੀ। ਹੁਣ ਆਪਾਂ ਇੱਥੇ ਬੈਠ ਕੇ ਜਿਹੜੇ ਬਣਿਆ ਜਿਹੜੇ ਦੇਖੋ ਕੰਮ ਛੱਡਣਾ ਪੈਂਦਾ ਕੰਮ ਦਾ ਆਪਾਂ ਨੂੰ ਫਿਰ ਇਹ ਤਾਂ ਨਹੀਂ ਹੈਗਾ ਵੀ ਅਸੀਂ ਦਾ ਨੂੰ ਕੰਮ ਹੋ ਗਿਆ ਅਸੀਂ ਇਧਰ ਬਾਕੀ ਕੰਮ ਦਾ ਹਰੇਕ ਨੂੰ ਸੋ ਕੰਮ ਦਾ ਵਾੜ ਮਾੜੇ ਮੋਟ ਛੱਡ ਕੇ ਤਿਆਰ ਕਰਨਾ ਹੀ ਪੈਂਦਾ ਫਿਰ ਆਪਾਂ ਲਗ ਲਾਂਗੇ ਸਤਾਂ ਦੇ ਮਨੋਂ ਪੂਰੇ ਸਮਰਪਿਤ ਹੋ ਕੇ ਆਪਦੀ ਜ਼ਿੰਮੇਵਾਰੀ ਸੰਭਾਲ ਕੇ ਅਸੀਂ ਪਿੰਡਾਂ 'ਚ ਸੱਥਾਂ 'ਚ ਬੈਠਦੇ ਆਂ ਉੱਥੇ ਬੈਠ ਕੇ ਪ੍ਰਚਾਰ ਕਰਗੇ ਅਸੀਂ ਗੁਰੂ ਘਰਾਂ 'ਚ ਇਕੱਠੇ ਹੁੰਨੇ ਆਂ ਅਸੀਂ ਭੋਗਾਂ ਤੇ ਇਕੱਠੇ ਹੁੰਨੇ ਆਂ ਅਸੀਂ ਕਦੇ ਹੋਰ ਸਮਾਗਮ ਤੇ ਇਕੱਠੇ ਹੁੰਨੇ ਆਂ ਹਰ ਥਾਂ ਇਹ ਪ੍ਰਚਾਰ ਕਰਿਆ ਕਰੋ ਫਿਰ ਆਪਾਂ ਜੈਹ ਰਹੀਏ ਆਪਾਂ ਜੈਹ ਰਹੀਏ ਇਹ ਗੱਲ ਪਾਣੀ ਦੀ ਹਰ ਘਰ ਤੱਕ ਹਰ ਚੁੰਡੇ ਰਜਣੀ ਚਾਹੀਦੀ ਥੀ ਖਾਸ ਤੌਰ ਤੇ ਜੰਮਾ ਜੋਸ ਤੱਕ ਸਾਡੀਆਂ ਮਾਨੀਆਂ ਬੀਬੀਆਂ ਕੋਲ ਨਹੀਂ ਜਾਂਦੀਆਂ ਉਹਨਾਂ ਤੇ ਇਹ ਗੱਲ ਸਾਡੀ ਚਲਣੀ ਨਹੀਂ ਆਹ ਇਹ ਗੱਲਾਂ ਵਾਰ-ਵਾਰ ਆਉਂਦੀਆਂ ਨੇ ਬਿਲਕੁਲ ਇਹ ਗੱਲ ਵਾਜਿਬ ਹੈ ਕਿ ਸਾਡੇ ਬੰਦੀ ਸਿੰਘਾਂ ਦੀ ਦਿਹਾਈ ਦੀ ਅਰਦਾਸ ਪਾਣੀਆਂ ਦੇ ਮਸਲਾ ਨੂੰ ਅਰਦਾਸ ਖਸਾਨੀ ਵਾਲੀਆਂ ਅਰਦਾਸਾਂ ਸਾਡੀਆਂ ਗੁਰੂ ਘਰਾਂ 'ਚ ਹੋਣੀਆਂ ਚਾਹੀਦੀਆਂ ਉਹ ਗੱਲ ਇਹਨਾਂ ਦੀ ਸਹੀ ਹੈ ਮੈਂ ਮੇਰੇ ਪਿੰਡ ਦੀ ਦਰੰਤੀਆ ਮੁੰਡਾ ਮੈਂ ਕਿਹਾ ਮੈਂ ਤੁਹਾਨੂੰ ਇਸ ਗੱਲਾਂ ਬਾਰੇ ਲੋਕਾਂ ਨੂੰ ਦੋ ਵੇਲੇ ਅੱਥ ਨੇ ਰਹਿਦਾ ਸਤੋਰਾ ਬਾਦ ਅਰਦਾਸ ਤੋਂ ਬਾਅਦ ਨੂੰ 10 ਮਿੰਟ ਲਾਇਆ ਕਰ ਸਵੇਰੇ ਵੀ ਲਾਇਆ ਕਰ ਤਨ ਕਿ ਲਾਇਆ ਕਰ ਉਹ ਕਹਿੰਦਾ ਬਾਈ ਕੀ ਕਰਗੇ ਯਾਰ ਪਿੰਡ ਦੇ ਬੰਦੇ ਰੋਕਦੇ ਨਹੀਂ ਉਹ ਪਿੰਡ ਦੇ ਕੌਣ ਨੇ ਉਹ ਬੰਦੇ ਜਿਹੜੀ ਕਿਸੇ ਧਰਨਾ ਪਾਰਟੀ ਨਾਲ ਜੁੜੇ ਹੁੰਦੇ ਆ ਨੂੰ ਲਾਲ ਖੱਟੀ ਪਾਰਟੀ ਨੂੰ ਨੰਦੀ ਜਾਂਦਾ ਉਹ ਪਾਰਟੀਆਂ ਤੇਰਾ ਸਾਰੇ ਨਹੀਂ ਇੱਕੋ ਜਿਹੇ ਆ ਕੋਈ ਘੱਟ ਨਹੀਂ ਇੱਥੇ ਤੁਸੀਂ ਕਰਕੇ ਜਰੂਰ ਇਹ ਆਪਾਂ ਪਿੰਡਾਂ ਦੇ ਵਿੱਚ ਆਪਣੇ ਪਿੰਡਾਂ ਦੇ ਗ੍ਰੰਥੀ ਸਿੰਘਾਂ ਦੀ ਡਿਊਟੀ ਲਾ ਕੇ ਜਿੰਨੇ ਵੀ ਤੁਸੀਂ ਪਿੰਡਾਂ ਚੋਂ ਆਏ ਆ ਵੀ ਭਾਈ ਦੋ ਵੇਲੇ ਤੜਕੇ ਤੇ ਆਥ ਨੇ ਚਾਹ ਬੰਦੀਸਿਨਾਂ ਦੀ ਰਿਹਾਈ ਦੀ ਗੱਲ ਉੱਤੇ ਗੁਰੂ ਘਰ ਚਰਨੀ ਚਾਹੀਦੀ ਆਪਾਂ ਭੁੱਲ ਹੀ ਗਏ ਕੌਮੀ ਇਨਸਾਫ ਮੋਰਚੇ ਲੱਗੇ ਨੂੰ ਆਪਣਾ ਮਹਾਦੀ ਕਿੰਨਾ ਚਿਰ ਹੋ ਗਿਆ ਭੁੱਲ ਗਏ ਨਹੀਂ ਕੁਝ ਆਪਾਂ ਨੂੰ ਆਇਆ ਵੀ ਨਹੀਂ ਪਤਾ ਹੋਣਾ ਕਿ ਮੋਰਚਾ ਲੱਗਿਆ ਦਾ ਇਸੇ ਲਈ ਆਪਾਂ ਕਿਸਾਨੀ ਵਾਲਾ ਆਪਣਾ ਮੋਰਚਾ ਜਿਹੜਾ ਸ਼ੰਭੂ ਦੇ ਖਨੌਰੀ ਬੈਠੇ ਆ ਉਹਨੂੰ ਵੀ ਲੋਕ ਭੁੱਲਦੇ ਜਾਂਦੇ ਨੇ ਜਿਹੜੇ ਹਰ ਗੱਲ ਜਿਉ ਲਗਾਤਾਰ ਸਾਡੇ ਕੰਨਾਂ 'ਚ ਪੈਂਦੀ ਰਹੂਗੀ ਸਾਡੇ ਦਿਮਾਗ 'ਚ ਹੁੰਦੀ ਰਹੂਗੀ ਤਾਜੀ ਹੁੰਦੀ ਰਹੂਗੀ ਗੱਲ ਤਾਂ ਸਾਨੂੰ ਰੋਜ਼ ਲੋਕਾਂ ਨੂੰ ਉਹ ਗੱਲ ਅੰਦਰ ਖੜਕਦੀ ਰਹਿੰਦੀ ਹੈ ਕਾਰਵਾਈ ਦੀ ਰਹਿੰਦੀ ਹੈ ਲੋਕ ਚੱਕਨੇ ਰਹਿੰਦੇ ਆ ਜਾਗਦੇ ਰਹਿੰਦੇ ਆ ਤੇ ਉਸ ਕਰਕੇ ਆਪਾਂ ਗ੍ਰਾਂਥੀਆਂ ਨੂੰ ਵੀ ਕਹਿਣਾ ਵੀ ਭਾਈ ਸਾਡਾ ਕਾਲੇ ਇਹਦਾ ਨਾਮ ਆ ਕਾਲੇ ਪਾਣੀਆਂ ਦਾ ਹੁੰਦਾ ਕਾਲੇ ਪਾਣੀਆਂ ਦੇ ਮੋਰਚੇ ਦੀ ਗੱਲ ਵੀ ਸਾਡੇ ਗੁਰੂ ਘਰਾਂ ਦੇ ਵਿੱਚੋਂ ਰੋਜ਼ ਸਾਡੇਾਂ ਵੀ ਭਾਈ ਜਿਹੜੀ ਤੁਸੀਂ ਬੀਬੀਆਂ ਨੂੰ ਸਮਝਾਉਣ ਦੀ ਲੋੜ ਹੈ ਵੀ ਰੋਜ਼ ਤੁਸੀਂ ਚਾਹ ਤਰਦ ਨੂੰ ਦਾ ਸਬ지 ਬਣਾਉਣ ਨੂੰ ਆਟਾ ਗੁੰਨਦਿਓ। ਤਾਂ ਪਾਣੀ ਦਾ ਵਰਤਦੇ ਹੋ ਪਾਣੀ ਕਿਹੜਾ ਵਰਤਦੇ ਹੋ ਦੇ? ਉਹ ਪਾਣੀ ਨਹੀਂ ਜ਼ਹਿਰ ਕੀ ਰਹੇ ਜੋ। ਜ਼ਹਿਰ ਵਰਤ ਰਹੇ ਹਾਂ। ਜਿੰਨਾ ਚਿਰ ਇਹ ਗੱਲਾਂ ਸਾਡੇ ਦਿਰਾਜ ਘਰ ਨਹੀਂ ਕਰਦੀਆਂ, ਕੂਮਣਾ ਕਰ ਲੋਕਾਂ ਨੇ ਉਠਣਾ ਨਹੀਂ। ਉਠાડਨ ਦੇ ਲੋਕਾਂ ਦੀ ਗੱਲ ਨਹੀਂ ਹੈ, ਉੱਠਣ ਦੀ। ਬਾਕੀ ਇਹ ਧਰਤੀ ਜਿਹਾ ਆਪਾਂ ਦੇਖਿਆ ਕਿ ਤਪਤੀ ਧਰਤੀ ਜਿਹਾ ਐ। ਐਸਾ ਉਹ ਸਾਡੇ ਗੁਰੂਆਂ ਨੇ ਵੀ ਬੀਜਿਆ ਕਿ ਧਰਤੀ ਜਦੋਂ ਜਦੋਂ ਕੋਈ ਜ਼ਬਰ ਤੇ ਜ਼ੁਲਮ ਹੋਇਆ ਉੱਠੇ ਲੋ। ਹੁਣ ਵੀ ਉਠਾਂਗੇ ਕੁਦਰਾਸ ਹੋਣ ਦੀ ਲੋੜ ਨਹੀਂ ਬਸ ਲੋਕਾਂ ਨੂੰ ਸਮਝਾਉਣ ਦੀ ਲੋੜ ਹੈ ਕਿ ਮੁੱਦਾ ਕੀ ਹੈ ਜਿਹਦੇ ਲੋਕਾਂ ਨੂੰ ਸਮਝਾਉਣ ਦੀ ਲੋੜ ਪੁੱਟ ਕੇ ਰਲੋ ਸਤਿ ਧੰਵਾਦ ਸਾਰੇ ਸੰਗਤ ਦਾ ਜਿਹੜੇ ਬਖ ਬਖ ਪਿੰਡਾਂ ਤੋਂ ਆਇਓ ਪ੍ਰਬੰਧਕੀ ਜਿਹੜੀ ਸਮੁੱਚੀ ਟੀਮ ਆ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਮੈਂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ